ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਜਗਦੀਪ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਹਾਏ
ਉਹ ਬਾਈਕ ਹੀ ਲਾ ਲਓ, ਬਾਈਕ ਹੀ ਲਾ ਲਓ।
ਪੰਜਾਬ ਪੁਲਿਸ ਹਾਏ ਹਾਏ, ਥਾਣਾ ਹਾਏ ਹਾਏ, ਐਸਐਚਓ ਜਗਦੀਪ ਸਿੰਘ ਹਾਏ ਹਾਏ, ਐਸਐਚਓ ਜਗਦੀਪ ਸਿੰਘ ਹਾਏ ਹਾਏ, ਐਸੇ ਖਾਣਾ ਜਗਜੀਤ ਸਿੰਘ ਹਾਏ ਹਾਏ, ਐਸੇ ਖਾਣਾ ਜਗਜੀਤ ਸਿੰਘ ਮੁਰਦਾਬਾਦ, ਐਸਐਚਓ ਜਗਦੀਪ ਸਿੰਘ ਮੁਰਦਾਬਾਦ।
ਮੇਰੇ ਬੱਚੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਮੇਰੇ ਬੱਚੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਮੇਰੇ ਬੱਚੇ ਦੀ ਡੈੱਡ ਬੋਡੀ ਨੂੰ ਇਨਸਾਫ ਦਿਵਾਓ। ਮੇਰੇ ਬੱਚੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਐਸਐਚਓ ਸਦਰ ਮੁਰਦਾਬਾਦ, ਦੱਲਿਆਂ ਦੀ ਟੀਮ ਮੁਰਦਾਬਾਦ।
ਤੁਸੀਂ ਸਦਰ ਥਾਣੇ ਦੇ ਮੂਹਰੇ ਧਰਨਾ ਲਾ ਕੇ ਬੈਠੇ ਹੋ, ਕੀ ਗੱਲਬਾਤ ਹੈ? ਕੀ ਲੋੜ ਪਈ ਤੁਹਾਨੂੰ ਧਰਨਾ ਲਾਉਣ ਦੀ? ਕੀ ਕਹਾਣੀ ਹੈ?
ਸਾਡਾ ਮੈਂ ਮੇਰਾ ਨਾਮ ਰਜਿੰਦਰ ਸਿੰਘ ਆ। ਕੱਲ ਸਵੇਰੇ ਛੇ ਕੁ ਵਜੇ ਸਾਨੂੰ ਪਤਾ ਲੱਗਾ ਸਾਡੇ ਬੇਟੇ ਨੇ ਅ, ਮਤਲਬ ਕਿ ਬੇਹੋਸ਼ ਹੋਇਆ, ਹਸਪੀਟਲ ਲੈ ਕੇ ਤੇ ਡੈਥ ਹੋ ਗਈ।
ਹੂੰ
ਬਾਅਦ 'ਚ ਜਦੋਂ ਅਸੀਂ ਰਿਕਾਰਡ ਫਰੋਲਿਆ ਤਾਂ ਸੁਸਾਈਡ ਨੋਟ ਮਿਲਿਆ।
ਹੂੰ
ਉਹ ਅਸੀਂ ਉਹਦੀ ਨਾਲ ਦੀ ਨਾਲ ਪੁਲਿਸ ਨੂੰ ਸੁਸਾਈਡ ਨੋਟ ਮਿਲਿਆ। ਉਹ ਅਸੀਂ ਪਹਿਲਾਂ ਤਾਂ ਪੁਲਿਸ ਨੂੰ ਰੁੱਕਾ ਭੇਜਿਆ, ਅਸੀਂ ਆਉਣੇ ਆ, ਅਸੀਂ ਕਰਦੇ ਆ। ਇਹਨਾਂ ਨੇ ਗਿਆਰਾਂ ਵਜਾਤੇ।
ਹੂੰ
ਫਿਰ ਅਸੀਂ ਸਾਰੇ ਬੰਦਿਆਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ ਇੱਥੇ ਆਏ।
ਹੂੰ
ਫਿਰ ਇਹਨਾਂ ਨੇ ਸ਼ਾਮ ਤੱਕ ਐਫ ਆਈ ਆਰ ਲੌਜ ਕੀਤੀ।
ਜਿਹੜਾ ਮਤਲਬ ਸੁਸਾਈਡ ਕਰਨ ਦਾ ਕਾਰਨ ਕੀ ਬਣਿਆ ਜੀ?
ਕਾਰਨ ਇਹ ਸੀ, ਇੱਕ ਉਹ ਪਿੱਛੇ ਫੋਟੋਆਂ ਲੱਗੀਆਂ ਨੇ, ਮੇਰੇ ਵੀ ਲੱਗੀਆਂ। ਉਹ ਕੁੜੀ ਨਾਲ ਰਿਲੇਸ਼ਨ ਦੇ ਵਿੱਚ ਸੀ ਪਿਛਲੇ ਤਿੰਨ ਸਾਲ ਤੋਂ। ਉਹਦੀਆਂ ਫੀਸਾਂ ਫੂਸਾਂ ਸਭ ਕੁਝ ਸਾਡਾ ਮੇਰਾ ਬੇਟਾ ਭਰਦਾ ਸੀ ਸਾਰਾ ਜਿੰਨਾ ਵੀ ਸੀ, ਔਰ ਟੋਟਲ ਉਹਦੀ ਜਿੰਨੀ ਸੇਫਟੀ ਸੀ ਕੁੜੀ ਦੀ ਉਹ ਕਰਦਾ ਸੀਗਾ।
ਕੁੜੀ ਕਿਹੜੀ ਜਗ੍ਹਾ ਤੇ ਸੀ, ਕੀ ਨਾਂ ਸੀ ਉਹਨਾਂ ਦਾ?
ਸੀਨੀਵਾਲ ਖੁਰਦ ਦੀ ਕੁੜੀ ਸੀਗੀ।
ਹੂੰ
ਔਰ ਉਹ ਕੁੜੀ ਵੀ ਸਾਡੇ ਘਰ ਆਈ ਜਾ ਕੇ ਵੀ ਮੈਂ ਅਸੀਂ ਮੈਰਿਜ ਕਰਨੀ ਆ, ਵੀ ਕੋਰਟ ਮੈਰਿਜ ਕਰਨੀ ਆ।
ਹੂੰ
ਅਸੀਂ ਆਖਿਆ ਭੱਜ ਕੇ ਮੈਰਿਜ ਨਹੀਂ ਬੇਟਾ ਕਰਵਾਉਣੀ, ਮੈਰਿਜ ਕਰਨੀ ਆ ਤਾਂ ਦੋਨਾਂ ਪਰਿਵਾਰਾਂ ਦੇ ਕੰਪਰੋਮਾਈਜ਼ ਦੇ ਨਾਲ ਆਪਾਂ ਮੈਰਿਜ ਕਰ ਲਾਂਗੇ, ਜਾਂ ਆਪਣੀ ਸਟੱਡੀ ਤੁਸੀਂ ਉੱਥੇ ਬਾਅਦ ਤੋਂ ਡੇਢ ਸਾਲ ਪਹਿਲਾਂ।
ਹੂੰ ਹੂੰ
ਉਦੋਂ ਬਾਅਦ ਦੇ ਵਿੱਚ ਉਹਦੇ ਭਰਾ, ਉਹਦੀ ਮਾਂ, ਉਹਦਾ ਪਿਓ ਉਹ ਕੁੜੀ ਨੂੰ ਕੁੱਟਣ ਵੀ ਲੱਗ ਗਏ ਤੇ ਬੇਟੇ ਨੂੰ ਮੇਰੇ ਨੂੰ ਧਮਕੀਆਂ ਦੇਣ ਵੀ ਲੱਗ ਗਏ।
ਹੂੰ
ਉਹ ਕਾਫੀ ਕੁਝ ਹੁੰਦਾ ਰਿਹਾ। ਇੱਕ ਦੋ ਵਾਰੀ ਪੰਚਾਇਤ 'ਚ ਵੀ ਗਈ, ਉਹਨਾਂ ਨੇ ਮੈਨੂੰ ਵੀ ਧਮਕੀਆਂ ਦਿੱਤੀਆਂ, ਧਮਕੀਆਂ ਦਿੱਤੀਆਂ। ਮੈਂ ਐਸੇ ਐਸਐਚਓ ਦੇ ਕੋਲੇ ਅੱਜ ਤੋਂ ਵੀਹ ਦਿਨ ਪਹਿਲਾਂ ਮੈਂ ਕੰਪਲੇਂਟ ਦਰਜ ਕਰਵਾ ਕੇ ਆਇਆ, ਇਹਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ
ਉਹ ਕਾਰਵਾਈ ਦਾ ਨਤੀਜਾ ਇਹ ਆ ਤੇ ਇੰਨਾ ਟੌਰਚਰ ਕੀਤਾ ਗਿਆ ਮੇਰੇ ਬੇਟੇ ਨੂੰ, ਜਿਹਨੂੰ ਜਿਹਨੇ ਸੁਸਾਈਡ ਕਰ ਲਿਆ ਕੱਲ।
ਹੂੰ
ਉਹਦਾ ਇਹਨੇ ਪਰਚਾ ਵੀ ਦਰਜ ਕਰਤਾ। ਕੱਲ ਸਾਨੂੰ ਕਹਿੰਦਾ ਵੀ ਮੈਂ ਸ਼ਾਮ ਤੱਕ ਬੰਦੇ ਸ਼ਾਮ ਤੱਕ ਬੰਦੇ ਅਰੈਸਟ ਕਰ ਲੂੰਗਾ, ਤੁਸੀਂ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਹਾਡਾ ਬੇਟਾ ਨਹੀਂ ਸਾਡਾ ਬੇਟਾ।
ਮੇਰੇ ਮੂੰਹ ਤੇ ਨਾਲ ਦਾੜੀ ਬਣਾ ਦੂੰਗਾ ਜੇ ਮੈਂ ਬੰਦੇ ਨਾ ਫੜੇ ਸਵੇਰੇ ਅੱਠ ਵਜੇ ਤੱਕ। ਅਸੀਂ ਫੇਰ ਵੀ ਚਲੋ ਕੋਈ ਗੱਲ ਨਹੀਂ, ਪੁਲਿਸ ਦੇ ਕੰਮ ਹੁੰਦੇ ਆ, ਬਟ ਅੱਠ ਵਜੇ ਕੋਈ ਨਹੀਂ ਇੱਕ ਬੰਦਾ ਫੜਿਆ, ਪਤਾ ਨਹੀਂ ਨਾ ਫੜਿਆ, ਨਾ ਸਾਨੂੰ ਦਿਖਾਇਆ ਇਸਨੇ ਬੰਦਾ। ਔਰ ਉਲਟਾ ਜਦੋਂ ਸਾਡੇ ਕੋਈ ਰਿਸ਼ਤੇਦਾਰ, ਮੇਰੇ ਰਿਸ਼ਤੇਦਾਰ ਨੇ ਬੀਬੀ ਹਰਚੰਦ ਕੌਰ, ਉਹਨਾਂ ਨੇ ਐਜੇ ਕੋਸਤੇ ਕਰਕੇ ਗੱਲ ਕੀਤੀ ਤੇ ਉਹਨਾਂ ਨੂੰ ਧਮਕੀਆਂ ਦੇ ਤੇ ਮੈਂ ਤੁਹਾਡੇ ਤੇ ਪਰਚਾ ਦਰਜ ਕਰ ਦੂੰ। ਦੱਸੋ ਕਿ ਇੱਕ ਲੋਕ ਇਨਸਾਫ ਲੈਣ ਲਈ ਵੀ ਇਸ ਪੜਦੇ ਪਰਚੇ ਦਰਜ ਕਰੂ? ਅੱਜ ਸਵੇਰ ਦਾ ਸਾਨੂੰ ਕਹਿੰਦਾ ਮੈਂ ਪੁਲਿਸ ਪਾਰਟੀਆਂ ਭੇਜੀਆਂ ਵੀਆਂ ਨੇ ਤੇ ਕੁੜੀ ਦੇ ਕੁੜੀ ਨੂੰ ਵੀ ਅਰੈਸਟ ਕਰਦੇ ਆ ਤੇ ਮੈਂ ਇੱਕ ਨੂੰ ਨਹੀਂ ਅਰੈਸਟ ਕਰਦਾ, ਮੈਂ ਜਿਹੜੇ ਚਾਰ ਰਹਿੰਦੇ ਉਹਨਾਂ ਨੂੰ ਕਰੂੰ। ਜਦੋਂ ਅਸੀਂ ਸ਼ਾਮ ਨੂੰ ਚਾਰ ਵਜੇ ਨੂੰ ਦਿਖਾਇਆ ਵੀ ਆਹ ਕੁੜੀ ਦਾ ਲਾਈਵ ਚੱਲ ਰਿਹਾ, ਲਾਈਵ ਫੰਕਸ਼ਨ ਚੱਲ ਰਿਹਾ, ਫਿਰ ਇਹ ਕਹਿੰਦਾ ਮੈਂ ਉੱਥੇ ਪੁਲਿਸ ਕਿਵੇਂ ਭੇਜਾਂ? ਜੇ ਪੁਲਿਸ ਭੇਜ ਹੀ ਨਹੀਂ ਸਕਦੇ ਤੇ ਪੁਲਿਸ ਰੱਖਣ ਦਾ ਫਾਇਦਾ ਕੀ ਹੈ? ਪੁਲਿਸ ਆਪਣੇ ਘਰਾਂ ਨੂੰ ਜਾਵੇ। ਕਿਉਂ ਸਾਡੇ ਤੇ ਇੰਨਾ ਟੈਕਸਾਂ ਦਾ ਬੋਝ ਪਾਇਆ? ਕਿਉਂ ਇੰਨਾ ਥਾਣੇ ਮੱਲੇ ਨੇ, ਕਿਉਂ ਇੰਨੀਆਂ ਸਰਕਾਰਾਂ ਕੀਤੀਆਂ ਨੇ?
ਅੱਛਾ, ਤੁਸੀਂ ਮਤਲਬ ਇੱਕ ਕੁੜੀ ਤੇ ਮਤਲਬ ਕਹਿ ਰਹੇ ਹੋ ਕਿ ਕੁੜੀ ਨਾਲ ਰਿਲੇਸ਼ਨ ਸੀ, ਤੁਹਾਡੇ ਕੋਲ ਉਹਦੇ ਵਿਦ ਪ੍ਰੂਫ ਕੋਈ ਹੈਗੇ ਨੇ ਜੀ, ਫੋਟੋ ਵਗੈਰਾ?
ਬਿਲਕੁਲ, ਫੋਟੋਆਂ ਸਾਰੀਆਂ ਸਾਰੇ ਟੂ ਜ਼ੈਡ ਬੇਟੇ ਨੇ ਸਾਨੂੰ ਦੱਸਿਆ, ਕੁੜੀ ਸਾਡੇ ਘਰੇ ਆਈ ਹੈ। ਇੱਕ ਨਹੀਂ ਕਈ ਪੰਚਾਇਤਾਂ ਨੂੰ ਪਤਾ ਇਹਦੇ ਬਾਰੇ, ਉਹਦੇ ਪਿੰਡ ਦੀ ਪੰਚਾਇਤ ਨੂੰ ਪਤਾ, ਉਹਦੇ ਮਾਂ-ਬਾਪ ਨੂੰ ਪਤਾਗਾ, ਠੀਕ ਹੈ।
ਹੂੰ ਹੂੰ
ਔਰ ਉਸ ਤੋਂ ਬਾਅਦ ਸੱਦੋਵਾਲ, ਨਰੈਣਗੜ੍ਹ, ਸੋਈਆਂ, ਆਸੇ ਪਾਸੇ ਦੇ ਪੰਚਾਇਤਾਂ ਨੂੰ ਪਤਾਗਾ ਵੀ ਹਾਂ ਇਦਾਂ। ਉਹਨਾਂ ਨੇ ਵੀ ਉਹ ਜ਼ੋਰ ਲਾਇਆ, ਉਹਦੀ ਮਾਂ ਨੇ, ਉਹਦੇ ਭਰਾਵਾਂ ਨੇ ਬਿਲਕੁਲ ਨਹੀਂ ਪੱਟੀ ਬੰਨ ਦਿੱਤੀ, ਕਹਿੰਦੇ ਨਹੀਂ ਅਸੀਂ ਉੱਥੇ ਕਰਨਾ। ਅਖੀਰ ਨੂੰ ਮੇਰੇ ਬੱਚੇ ਨੂੰ ਸੁਸਾਈਡ ਕਰਨ ਗਿਆ, ਇੰਨਾ ਟੌਰਚਰ ਕੀਤਾ।
ਤੁਹਾਡੀ ਮੰਗ ਕੀ ਹੈ ਜੀ ਹੁਣ?
ਸਾਡੀ ਮੰਗ ਪਿਛਲੇ ਪਿਛਲੇ ਸਵੇਰ ਤੋਂ ਲੈ ਕੇ ਹੁਣ ਤੱਕ ਮੇਰੇ ਬੇਟੇ ਦੀ ਡੈੱਡ ਬੋਡੀ ਉੱਥੇ ਰੁਲ ਰਹੀ ਹੈ ਕਿ ਮੋਰਚਰੀ ਹਾਊਸ ਦੇ ਵਿੱਚ। ਇਸ ਬੰਦੇ ਨੇ ਸਾਨੂੰ ਇੱਕ ਵੀ ਇਨਸਾਫ ਨਹੀਂ ਦਿੱਤਾ, ਸਾਨੂੰ ਲਾਰੇ ਲਾਈ ਜਾਂਦਾ। ਹਾਂ, ਕੁਝ ਦੱਲਾ ਕਿਸਮ ਦੇ, ਦਲਾਲ ਕਿਸਮ ਦੇ ਬੰਦੇ ਇਹਦੇ ਕੋਲ ਲਿਖ ਕੇ ਗਿਆ।
ਨਹੀਂ, ਤੁਹਾਡੀ ਜਿਹੜੀ ਐਫ ਆਈ ਦਰਜ ਕਿਹਦੇ ਕਿਹਦੇ ਖਿਲਾਫ ਕੀਤੀ, ਕਿਹਦੀ ਕਿਹਦੀ ਮੰਗ ਕੀਤੀ ਗ੍ਰਿਫਤਾਰੀ ਤੁਸੀਂ?
ਸਭ ਤੋਂ ਪਹਿਲਾਂ ਦਿਲਰਾਜ ਕੌਰ ਪੁੱਤਰੀ ਸੁਰਜੀਤ ਸਿੰਘ, ਉਹਦੇ ਦੋਨੇ ਭਰਾ ਨੌ ਮੇਰੇ ਪੁੱਤ ਨੇ ਵਿੱਕੀ ਤੇ ਕਮਲ, ਉਹਦੀ ਮਾਂ ਸੁਰਿੰਦਰਪਾਲ ਕੌਰ ਤੇ ਉਹਦੇ ਸਰਜੀਤ ਸਿੰਘ ਉਹਦਾ ਪਤਾ।
ਹੂੰ ਹੂੰ
ਪੰਜ ਬੰਦੇ ਦੇ ਨਾਮ ਬਾਈ ਨੇਮ F I R lodge ਹੋਈ ਹੈ। ਇੱਕ ਬੰਦੇ ਦੀ ਅਰੈਸਟ ਕੀਤੀ, ਉਹ ਵੀ ਸਾਨੂੰ ਪਤਾ ਨਹੀਂ ਅਰੈਸਟ ਕੀਤਾ ਕਿ ਨਾ ਕੀਤਾ।
ਠੀਕ ਹੈ।
ਇਹ ਸਾਨੂੰ ਲੋਕ ਦਿਖਾਵਾ ਕਰਦਾ, ਸਾਨੂੰ ਬੇਵਕੂਫ ਬਣਾ ਰਿਹਾ ਸੀ। ਕਿ ਅਸੀਂ ਬੇਨਤੀ ਵੀ ਕੀਤੀ, ਅਸੀਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਸਾਡੇ ਸਾਡਾ ਬੱਚਾ ਰੋਲ ਰਿਹਾ, ਸਾਡਾ ਬੱਚਾ ਰੋਲ ਰਿਹਾ ਹੈਗਾ। ਮੈਂ ਕਹਿੰਦਾ ਮੇਰਾ ਬੱਚਾ ਹੋਊ, ਮੈਂ ਆਪ ਹੀ ਇਨਸਾਫ ਦਊਂਗਾ, ਪਰ ਸਾਨੂੰ ਇਸ ਬੰਦੇ ਨੇ ਕੋਈ ਇਨਸਾਫ ਨਹੀਂ ਦਿੱਤਾ। ਅਸੀਂ ਬੰਦੇ ਨੂੰ ਅਪੀਲ ਕੀਤੀ ਆ, ਅਸੀਂ ਇੱਥੇ ਪੱਕਾ ਧਰਨਾ ਲਾਵਾਂਗੇ ਜਿੰਨਾ ਚਿਰ ਉਹ ਬੰਦੇ ਅਰੈਸਟ ਨਹੀਂ ਹੁੰਦੇ ਜਾਂ ਇਹ ਬੰਦਾ ਸਸਪੈਂਡ ਨਹੀਂ ਕਰਦੇ ਉੱਥੇ ਕਰਕੇ।
ਅੱਛਾ, ਤੁਸੀਂ ਉਹਨਾਂ ਟਾਈਮ ਮਤਲਬ ਪੋਸਟਮਾਰਟਮ ਦੇ ਸੰਸਕਾਰ ਵੀ ਨਹੀਂ ਕਰਦੇ?
ਸਾਨੂੰ ਦਬਾਅ ਪਾ ਰਹੇ ਨੇ ਤੁਸੀਂ ਪੋਸਟਮਾਰਟਮ ਕਰਦੇ, ਪੋਸਟਮਾਰਟਮ ਕਰਾ ਤੇ ਸਾਡੇ ਬੱਚੇ ਨੂੰ ਇਨਸਾਫ ਕਿੱਥੋਂ ਮਿਲੂਗਾ ਜੀ? ਅਸੀਂ ਇਸ ਕਰਕੇ ਪੋਸਟਮਾਰਟਮ ਨਹੀਂ ਦੇ ਤੱਕ ਪੋਸਟਮਾਰਟਮ ਨਹੀਂ ਕਰਾਉਣਾ, ਚਾਹੇ ਸਾਨੂੰ ਦਸ ਦਿਨ ਬਹਿਣਾ ਪੈ ਜੇ, ਜਿੰਨਾ ਦੇਖੋ ਬੰਦੇ ਫੜ ਕੇ ਅਰੈਸਟ ਪਾ ਕੇ ਸਾਨੂੰ ਦਿਖਾ ਨਹੀਂ ਦਿੰਦਾ ਵੀ ਹਾਂ ਮੈਂ ਇਹਨਾਂ ਬੰਦੇ ਦੀ ਅਰੈਸਟ ਪਾਤੀ ਹੈ। ਕੋਰਟ ਜੋ ਫੈਸਲਾ ਦੇਊਗੀ ਸਾਨੂੰ ਮਨਜ਼ੂਰ ਆ, ਚਾਹੇ ਉਹਨਾਂ ਦੀ ਬੇਲ ਕਰ ਦੇਵੇ, ਚਾਹੇ ਉਹਨਾਂ ਨੂੰ ਅੰਦਰ ਭੇਜ ਦਿਓ, ਸਾਨੂੰ ਮਨਜ਼ੂਰ ਆ। ਪਰ ਇਹ ਨਾ ਇਹ ਬੰਦਾ ਜਿਵੇਂ ਦਲਾਲਗੀ ਵਾਲੇ ਕਲਮਾਂ ਤੇ ਆ ਗਿਆ, ਮੰਨੇ ਮੁਸ਼ਕੜੀਆਂ ਸਾਡੇ ਕੋਲ ਥਾਣਿਆਂ 'ਚ ਬਹਿ ਕੇ ਗੱਲਾਂ ਕਰਦੇ ਆ, ਮੁਸ਼ਕੜੀਆਂ ਇਹਦੇ ਵਿੱਚ ਸਾਨੂੰ ਪਤਾ ਨਹੀਂ ਹੈਗਾ। ਅਸੀਂ ਲੋਕਾਂ 'ਚ ਨਹੀਂ ਰਹਿੰਦੇ, ਸਾਨੂੰ ਨਹੀਂ ਪਤਾ ਵੀ ਲੋਕ ਕਿੱਥੇ ਆ, ਕੀ ਗੱਲ ਕਰਦੇ ਨੇ। ਇਹਦਾ ਮਤਲਬ ਕਿ ਚਾਹ ਦਾ ਕੱਪ ਉਹ ਕਰਤਾ ਸੀ, ਇਹ ਚਾਹ ਦੇ ਕੱਪ ਤੇ ਥੋੜ੍ਹਾ ਉੱਤੇ ਬੈਠੇ ਆ। ਅਸੀਂ ਇਨਸਾਫ ਮੰਗਦੇ ਆ ਸਾਰੀਆਂ ਬਾਸਰੀ ਜਥੇਬੰਦੀਆਂ ਤੋਂ ਵੀ, ਸਾਰੇ ਇਨਸਾਫ ਲੋਕਾਂ ਤੋਂ ਵੀ ਅਸੀਂ ਅਪੀਲ ਕਰਦੇ ਆ ਵੀ ਸਾਡਾ ਸਾਥ ਦਿਓ, ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਔਰ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ।
ਮੋਬਾਇਲ ਵੀ ਮੋਬਾਇਲ ਮੋਬਾਇਲ ਡੈ ਮੋਬਾਇਲ ਡਾਇਰੀ ਇਹਦੇ ਕੋਲ ਆ।
ਇੱਕ ਮੋਬਾਈਲ ਪੌਣੇ ਦੋ ਲੱਖ ਰੁਪਏ ਦਾ ਮੋਬਾਈਲ ਇਹਦੇ ਕੋਲੇ ਆ, ਡਾਇਰੀ ਮੇਰੇ ਬੇਟੇ ਦੀ ਇਹਦੇ ਕੋਲੇ ਆ, ਐਸਐਚਓ ਕੋਲੇ। ਮੁਕੱਦਮੇ 'ਚ ਕੁਛ ਨਹੀਂ ਪਾਇਆ, ਨਾ ਡਾਇਰੀ ਪਾਈ ਆ, ਇਕੱਲੇ ਕਾਗਜ਼ ਪਾਏ ਨੇ, ਨਾ ਮੋਬਾਈਲ ਪਾਇਆ।
ਜਿਹੜਾ ਮਤਲਬ ਸੁਸਾਈਡ ਦਾ ਇੱਕ ਨੋਟਿਸ ਮਿਲਿਆ, ਉਹਦੇ ਵਿੱਚ ਕੀ ਲਿਖਿਆ ਹੋਇਆ ਸੀਗਾ?
ਉਹਦੇ ਵਿੱਚ ਸਾਰਾ ਉਹ ਮੈਂ ਰੱਖੇ, ਉਹਦੇ ਵਿੱਚ ਉਹਨਾਂ ਨੇ ਦੋਸ਼ੀ ਠਹਿਰਾਇਆ ਵੀ ਮੇਰੇ ਇੰਨੀ ਦੇਰ ਤੋਂ ਇਸ ਕੁੜੀ ਨਾਲ ਰਿਲੇਸ਼ਨ ਸੀ, ਮੈਂ ਸਾਰਾ ਕੁਝ ਉਹਦੀਆਂ ਫੀਸਾਂ ਫੂਸਾਂ, ਮੈਂ ਉਹਨੂੰ ਬਹੁਤ ਪਿਆਰ ਕਰਦਾ ਸੀ, ਠੀਕ ਆ। ਉਹਨਾਂ ਬੰਦਿਆਂ ਨੇ ਮੈਨੂੰ ਟੌਰਚਰ ਕੀਤਾ ਔਰ ਇਹਨੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ ਵੀ ਜਿੰਨ ਅਸੀਂ ਕੰਪਲੇਂਟ ਕੀਤੀ ਹੈਗੀ। ਔਰ ਸਾਡੇ ਪੰਚਾਇਤ 'ਚ ਵੀ ਹੋਇਆ, ਉੱਥੋਂ ਵੀ ਝੂਠਾ ਉਹਨਾਂ ਨੇ ਕੀਤਾ। ਇਸ ਕਰਕੇ ਉਹਨੂੰ ਬਾਅਦ ਦੇ ਵਿੱਚ ਵੀ ਕੁੜੀ ਨੇ ਔਰ ਉਹਦੇ ਪੇਰੈਂਟਸ ਨੇ, ਉਹਦੇ ਭਰਾਵਾਂ ਨੇ ਇੰਨਾ ਟੌਰਚਰ ਕੀਤਾ ਕਿ ਅਖੀਰ ਨੂੰ ਮੇਰੇ ਬੱਚੇ ਨੂੰ ਸੁਸਾਈਡ ਕਰਨਾ ਪੈ ਗਿਆ। ਅਸੀਂ ਇਨਸਾਫ ਲਈ ਬੈਠੇ ਹਾਂ। ਅਸੀਂ ਉਨੀ ਦੇਰ ਤੱਕ ਕੋਈ ਪੋਸਟਮਾਰਟਮ ਨਹੀਂ ਕਰਵਾਵਾਂਗੇ, ਸਾਨੂੰ ਚਾਹੇ ਜੋ ਮਰਜ਼ੀ। ਇਹ ਨਹੀਂ ਪਤਾ ਜੇ ਸਾਡੇ ਕਿਸੇ ਪਰਿਵਾਰ ਦਾ ਨੁਕਸਾਨ ਹੁੰਦਾ, ਇਹ ਉਹ ਬੰਦੇ ਤੇ ਐਸ ਤੋਂ ਸਦਰ ਤੇ ਇਹਦੀ ਪੁਲਿਸ ਟੀਮ ਜ਼ਿੰਮੇਵਾਰ ਹੈ।
ਚੰਦ ਕੌਰ, ਸਾਬਕਾ ਐਮਐਲਏ ਮਹਿਲ ਕਲਾਂ।
ਹਾਂਜੀ। ਹੂੰ।
ਜਿਹੜਾ ਅੱਜ ਅਸੀਂ ਧਰਨਾ ਲਾਇਆ, ਇਹ ਕੱਲ ਸਵੇਰ ਦੀ ਗੱਲ ਹੈ।
ਹੂੰ।
ਧਰਨਾ ਕਿਉਂ ਲਾਇਆ? ਸਾਡਾ ਜਿਹੜਾ ਸਤਾਈ ਸਾਲਾਂ ਦਾ ਸਾਡਾ ਦੋਹਤਾ ਸੀ,
ਹੂੰ।
ਉਹਦੀ ਕਿਸੇ ਕੁੜੀ ਨਾਲ, ਤੁਹਾਨੂੰ ਦੱਸ ਹੀ ਦਿੱਤਾ, ਸਾਰਾ ਕੁਝ ਦੱਸਿਆ, ਉਹਨਾਂ ਰਿਲੇਸ਼ਨ
ਹਾਂਜੀ ਹਾਂ- ਹਾਂਜੀ।
ਰਿਲੇਸ਼ਨ ਤੇ ਉਹਨਾਂ ਨੇ, ਇਹਨਾਂ ਨੇ ਬੜਾ ਕਿਹਾ ਵੀ ਵਿਆਹ ਵੂ ਕਰਦੀ, ਵਿਆਹ ਕਰਦੀ, ਵਿਆਹ ਕਰਦੀ।
ਹੂੰ।
ਤਾਂ ਉਹਦੀ ਮਾਂ, ਉਹਦਾ ਪਿਓ ਤੇ ਉਹਦੇ ਦੇਖੇ ਨਾ ਭਰਾ, ਉਹ ਮੰਨੇ ਨਹੀਂ ਹੈਗੇ।
ਲੜਕੀ ਸਹਿਮਤ ਸੀ?
ਬਿਲਕੁਲ ਸਹਿਮਤ ਸੀ। ਸੌ ਫੋਟੋ ਆ ਲੜਕੀ ਦੀ।
ਹੂੰ।
ਫਿਰ ਇਹ ਫੀਸਾਂ ਵੀ ਇਹ ਭਰਦੇ ਰਹੇ ਨੇ, ਮੁੰਡਾ ਛੱਡ ਕੇ ਆਉਂਦਾ ਰਿਹਾਗਾ ਗੁਰਦੁਆਰੇ, ਉਹਨੂੰ ਉੱਥੇ ਆਪਣਾ ਕੀ ਹੈਗਾ ਟਾਹਲੀ ਸਾਹਿਬ, ਉੱਥੇ ਮੱਥਾ ਟਿਕਾਉਂਦਾ ਰਿਹਾਗਾ।
ਹਾਂਜੀ। ਹੂੰ। ਹੂੰ।
ਕੀ ਉਹਦੇ ਮਾਂ-ਬਾਪ ਨੂੰ ਪਤਾ ਨਹੀਂ ਸੀ? ਪਤਾ ਨਹੀਂ। ਅੱਜ ਸਤਾਈ ਸਾਲਾਂ ਦਾ ਬੱਚਾ ਜਿਹੜਾ ਕਿ ਅਸੀਂ ਹੱਥ ਧੋ ਕੇ ਬਹਿ ਗਏ, ਉਲਟਾ ਸਾਡੇ ਐਸਐਚਓ ਜਿਹੜਾ ਸਾਹਿਬ ਕਹਿੰਦੇ ਅਸੀਂ ਫੜ ਕੇ ਲੈ ਕੇ ਆਵਾਂਗੇ, ਕੋਈ ਫੜਿਆ ਕੋਈ ਨਹੀਂ ਹੈਗਾ।
ਹੂੰ।
ਪਤਾ ਨਹੀਂ ਉਹ ਮੁੰਡਾ ਜਾਲੀ ਆ, ਪਤਾ ਨਹੀਂ ਅਸਲੀ ਆ। ਉਦੋਂ ਤਾਂ ਰੰਗ ਰੇਲੀਆਂ ਮਨਾਉਂਦੇ ਫਿਰਦੇ ਨੇ, ਸ਼ਗਨ ਪੈ ਰਹੇ ਨੇ, ਨੱਚ ਰਹੇ ਨੇ।
ਹੂੰ। ਹੂੰ।
ਕੱਲ ਸਾਨੂੰ ਕਿਹਾ ਜੀ ਅਸੀਂ ਪੰਜੇ ਬੰਦੇ ਹੁਣੇ ਫੜ ਕੇ ਲੈ ਕੇ ਆਵਾਂਗੇ, ਤਾਂ ਉਹਨਾਂ ਚੋਂ ਕੋਈ ਬੰਦਾ ਨਹੀਂ ਲੈ ਕੇ ਹੈਗਾ।
ਹੂੰ। ਹੂੰ।
ਅੱਜ ਆ ਬੁੜੀਆਂ ਸਾਰੇ ਬੈਠੇ ਨੇ, ਕੱਲ ਨੂੰ ਐਦੋਂ ਵੀ ਵੱਡਾ ਅਸੀਂ ਧਰਨਾ ਲਾਵਾਂਗੇ। ਅਸੀਂ ਇਨਸਾਫ ਮੰਗਦੇ ਹਾਂ।
ਹੂੰ।
ਜਿੰਨਾ ਚਿਰ ਇਨਸਾਫ ਨਹੀਂ ਹੁੰਦੇ, ਚਾਹੇ ਸਾਡੇ ਮੁੰਡੇ ਦੇ ਸੁੰਡ ਚੱਲ ਜਾਣ, ਅਸੀਂ ਪੋਸਟਮਾਰਟਮ ਨਹੀਂ ਹੋਣ ਦੇਣਾ।
ਕੋਈ ਐਫ ਆਈ ਆਰ ਦਰਜ ਵਗੈਰਾ ਕੀਤੀ ਹੈ ਕਿ ਨਹੀਂ?
ਕਰਾਈ ਹੈ ਜੀ, ਕਰ ਕੀਤੀ ਹੋਈ ਹੈ।
ਕਿਹਨਾਂ ਕਿਹਨਾਂ ਦੇ ਨਾਮ ਲਿਖਾਏ ਗਏ?
ਉਹਦੀ ਬੇਟੀ ਦਾ ਵੀ ਨਾਂ ਗਾ ਤੇ ਪਿਓ ਦਾ ਵੀ ਨਾਮ ਆ ਤੇ ਮਾਂ ਦਾ ਵੀ ਨਾਮ ਆ, ਦੋਨੇ ਭਰਾਵਾਂ ਦਾ ਵੀ ਨਾਮ ਆਗਾ।
ਉਹਨਾਂ ਦੇ ਵਿੱਚੋਂ ਕਿਸੇ ਨੂੰ ਅਰੈਸਟ ਕੀਤਾ ਜਾਂ ਨਹੀਂ ਕੀਤਾ?
ਉਹ ਆ ਇੱਕ ਫੜ ਕੇ ਲੈ ਕੇ ਆਏ ਨੇ ਕਹਿੰਦੇ ਕੱਲ ਫਿਰੋਜ਼ਪੁਰ ਤੋਂ, ਸਾਨੂੰ ਤਾਂ ਕੋਈ ਦਿਖਾਇਆ ਨਹੀਂ ਹੈਗਾ ਵੀ ਕਿੱਥੇ ਕੌਣ ਆ ਕੌਣ ਨਹੀਂ ਹੈਗਾ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਜਿੰਨਾ ਚਿਰ ਉਹ ਜਿਹੜੀ ਕੁੜੀ ਆ ਰੰਗ ਰੇਲੀਆਂ ਮਨਾਉਂਦੀ ਫਿਰਦੀ ਆ, ਵਿਆਹ ਕਰਾਉਂਦੀ ਫਿਰਦੀ ਆ, ਉਰੇ ਆਉਣੀ ਚਾਹੀਦੀ ਆ। ਮਾਂ ਆਉਣੀ ਚਾਹੀਦੀ ਆ, ਪਿਓ ਆਉਣਾ ਚਾਹੀਦਾ, ਭਾਈ ਆਉਣੇ ਚਾਹੀਦੇ ਨੇ।
ਤੁਹਾਡੇ ਕਹਿੰਦਾ ਭਾਵੇਂ ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਬਿਲਕੁਲ ਗ੍ਰਿਫਤਾਰੀ ਹੋਣੀ ਚਾਹੀਦੀ ਆ। ਅੱਜ ਸਾਡਾ ਤਾਂ ਸਤਾਈ ਸਾਲਾਂ ਦਾ ਬੇਟਾ ਵਿਚਾਰਾ ਹੋ ਗਿਆ, ਹੱਥ ਧੋ ਕੇ ਬਹਿ ਗਿਆ, ਇਕੱਲਾ ਹੀ ਸੀਗਾ।
ਹੂੰ।
ਉਹਨਾਂ ਦਾ ਕੀ ਗਿਆ? ਉਹਨਾਂ ਨੇ ਕੁੜੀ ਦਾ ਹੋਰ ਦਫਾ ਕਰਤੀ, ਵਿਆਹ ਤੀ।
ਹੂੰ।
ਇਹੀ ਜਿਹੀ ਕੰਜਰੀ ਨੂੰ ਕੌਣ ਰੱਖੂਗਾ ਜਿਹੜੇ ਜਿਹਨੇ ਇਹ ਕੀਤਾ?
ਹੂੰ।
ਅੱਜ ਸਾਡੀ ਜਿਹੜੀ ਪੁਲਿਸ ਹੈਗੀ, ਜੇ ਅਸੀਂ ਕਹਿਣੇ ਤਾਂ ਸਾਨੂੰ ਕਹਿੰਦੇ ਪਰਚਾ ਕਰਾਂਗੇ, ਅਸੀਂ ਸਾਡੇ ਤੇ ਉਹ ਕਰਾਂਗੇ।
ਮੈਂ ਤਿੰਨ ਵਾਰੀ ਐਮਐਲਏ ਬਣੀ ਆ, ਅੱਜ ਇਹ ਰੋਬ ਨਹੀਂ ਮਾਂ ਮੈਂ ਚੱਲਣਾ ਕਿਸੇ ਦਾ, ਚਾਹੇ ਮੈਨੂੰ ਸਾਰੀ ਰਾਤ ਇੱਥੇ ਬੈਠਣਾ ਪਊ। ਅਸੀਂ ਮੁੰਡੇ ਕਹਿੰਦਾ ਮੈਂ ਪਰਚਾ ਦਰਜ ਕਰ ਦਾਂਗਾ।
ਕਿਹਨਾਂ ਨੇ ਕਿਹਾ ਜੀ?
ਇਹਨਾਂ ਐਸਐਚਓ ਨੇ ਆਪ ਖੁਦ ਕਿਹਾ, ਕਹਿੰਦਾ ਤੁਸੀਂ ਰੋਬ ਨਾ ਕਰਾਉਣਾ, ਕਹਿੰਦਾ ਕੰਮ ਸਾਤੋਂ। ਸਾਡਾ ਕੰਮ ਤਾਂ ਹੈਗਾ ਕਹਿਣਾ, ਸਾਡੇ ਰਿਸ਼ਤੇਦਾਰ ਨੇ, ਸਾਡੇ ਹੱਕ ਬਣਦਾ ਗਾ ਸਾਡੀ ਮਦਦ ਕਰਨਾ।
ਦੁੱਖ ਦੀ ਘੜੀ ਸ਼ਾਮਲ ਹੋਏ ਹੋ।
ਹਾਂ ਬਿਲਕੁਲ, ਅੱਜ ਅਸੀਂ ਕਹੀਏ ਵੀ ਨਾ ਅਸੀਂ ਇਹਨਾਂ ਤੇ ਜਾਈਏ, ਫਿਰ ਹੋਰ ਜਾਊਗਾ ਕੌਣ? ਸਾਡੇ ਸਾਰੇ ਰਿਸ਼ਤੇਦਾਰ ਬੈਠੇ ਨੇ, ਸਾਰੀਆਂ ਕੁੜੀਆਂ ਬੈਠੀਆਂ ਨੇਗੀਆਂ, ਇਹਨਾਂ ਦੇ ਕੱਲ੍ਹ ਦੀਆਂ ਰੁਲਦੀਆਂ ਫਿਰਦੀਆਂ ਨੇ। ਉਹਦੀ ਮਾਂ ਦਾ ਹਾਲ ਦੇਖ ਲਓ, ਉਹ ਬੈਠੀ ਆ ਵਿਚਾਰੀ, ਆ ਦਾਦੀ ਬੈਠੀ ਆ, ਪਿਓ ਬੈਠਾ, ਚਾਚਾ ਬੈਠਾ ਹੈ। ਮਾਂ ਕੱਲ੍ਹ ਇਹਨਾਂ ਦੀ ਭੈਣ ਵਿਚਾਰੀ ਦਾ ਬੇਟਾ ਮਰਿਆ, ਆ ਬੈਠਾ ਗਾ ਪ੍ਰਾਹੁਣਾ, ਜਿਹੜਾ ਕਿ ਉਹ ਵੀ ਛੱਬੀ ਸਾਲਾਂ ਦਾ ਸੀਗਾ। ਅੱਜ ਇਹਨਾਂ ਨੂੰ ਅਸੀਂ ਤਰਸ ਦੇ ਆਧਾਰ ਤੇ ਕਹਿੰਦੇ ਸੀ ਭਾਈ ਫੜ ਲਿਓ, ਫੜ ਲਿਓ, ਫੜ ਲਿਓ, ਪਰ ਇਹਨਾਂ ਨੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ ਹੈਗੀ। ਉਲਟਾ ਇਹਨਾਂ ਨੂੰ ਕਿਹਾ ਵੀ ਮੈਂ ਪੰਜ ਵਜੇ ਫੜ ਕੇ ਲੈ ਕੇ ਆਉਂਗਾ, ਪੰਜ ਦੀ ਸੱਤ ਵਜੇ ਲੰਘ ਗਏ, ਇਹਨੇ ਕਿਸੇ ਨੇ ਫੜ ਕੇ ਲਿਆ। ਇਹ ਇਨਸਾਫ ਆ ਕੋਈ?
ਅੱਛਾ, ਜੇਕਰ ਜੇਕਰ ਤੁਹਾਡੀ ਮੰਗ ਨਹੀਂ ਮੰਨੀ, ਤੁਹਾਡੇ ਧਰਨਾ ਇਸੇ ਤਰ੍ਹਾਂ ਜਾਰੀ ਰਹੂਗਾ ਜੀ?
ਬਿਲਕੁਲ ਰਹੂ, ਰਹੂ ਐਵੇਂ ਜ਼ਿਕਰੀ,
ਅਸੀਂ ਬੱਚੇ ਦਾ ਸੰਸਕਾਰ ਨਹੀਂ ਕਰਦੇ।
ਬਿਲਕੁਲ ਐਂ ਰਹੂਗਾ, ਚਾਹੇ ਸਾਨੂੰ ਸਾਰਿਆਂ ਨੂੰ ਅੰਦਰ ਕਰ ਦੇਣ, ਅਸੀਂ ਜਾਣ ਨੂੰ ਤਿਆਰ ਹਾਂ।
ਹਾਂ, ਇੱਥੇ ਧਰਨਾ ਲਾਵਾਂਗੇ ਬਾਅਦ ਚ।
ਬਸ ਸਾਡਾ ਤਾਂ ਇਹੀ ਰਿਕੁਐਸਟ ਆ ਕਿ ਤੁਸੀਂ ਦੇਖੇ ਪੁਲਿਸ ਦਾ ਹਾਲ ਆ, ਉਹ ਦੇਖ ਲਾ ਠੱਗ ਜਿਹੜਾ ਉਹ ਕਿੰਨੀਆਂ ਕਿੰਨੀਆਂ, ਤੁਹਾਡੇ ਕੋਲ ਨਹੀਂ ਕੁਛ ਹੈਗਾ ਨਾ ਸਾਡੇ ਕੋਲ, ਅਸੀਂ ਐਮ ਐਲ ਏ ਬਣ ਗਏ। ਆਹ ਭੁੱਲਰ ਵਰਗੇ ਦੇ ਗਿਣੇ ਨਹੀਂ ਜਾਂਦੇ, ਗਿਣੇ ਨਹੀਂ ਜਾਂਦੇ ਪੈਸੇ। ਇਹ ਗੁੰਡਾ ਰਾਜ ਆ, ਇਹ ਸਰਕਾਰ ਆ। ਅੱਜ ਕੀ ਕੁਛ ਹੋਇਆ, ਕੱਲ੍ਹ ਨੂੰ ਨੌਜਵਾਨ ਨਸ਼ਾ ਖਾ ਕੇ ਮਰੀ ਜਾਂਦੇ ਨੇ, ਇਹਨਾਂ ਨੇ ਖਤਮ ਕਰਨਾ।
ਜਿਵੇਂ ਤੁਸੀਂ ਅੱਜ ਧਰਨਾ ਲਾ ਕੇ ਬੈਠੇ ਹੋ, ਕੋਈ ਵਿਧਾਇਕ ਇੱਥੇ ਤੁਹਾਡੇ ਕੋਲੇ ਆਇਆ ਕੋਈ ਕਿਸੇ ਪਾਰਟੀ ਦਾ?
ਮੈਂ ਕੋਈ ਅਸੀਂ ਨਹੀਂ ਕਿਸੇ ਨੂੰ ਆਇਆ ਬੁਲਾ ਲਾਂਗੇ, ਅਸੀਂ ਆਪ ਹੀ ਬਥੇਰੇ ਬੈਠੇ ਹਾਂ, ਸਾਰੇ ਆ ਜਾਣਗੇ। ਜਿਹਨੂੰ ਹਮਦਰਦੀ ਆ, ਦੇਖੋ ਜੀ, ਜਿਹਨੂੰ ਹਮਦਰਦੀ ਆ ਸਾਰੇ ਵਧਾ ਕੇ ਆਪੇ ਆਉਣਗੇ, ਸਾਰੀਆਂ ਜਥੇਬੰਦੀਆਂ ਵੀ ਆਉਣਗੀਆਂ, ਇੱਥੇ ਹੀ ਬੈਠਾਂਗੇ।
ਕਈ ਵਾਰੀ ਹਾਂ ਦਾ ਨਾਲ। ਹਾਂਜੀ। ਹੂੰ। ਸਰ, ਇੱਕ ਵਾਰ ਥਾਣੇ ਦੇ ਮੂਹਰੇ ਇੱਕ ਧਰਨਾ ਲਾ ਕੇ ਬੈਠੇ ਨੇ ਜੀ, ਕੀ ਮਾਮਲਾ, ਕੀ ਸਥਿਤੀ ਹੈ ਜਿਹੜੀ ਅੱਜ ਧਰਨਾ ਲਾ ਕੇ ਬੈਠੇ ਨੇ ਤੁਹਾਡੇ ਸਾਹਮਣੇ?
ਹਾਂਜੀ। ਇਹਦਾ ਜੀ ਆਕਾਸ਼ਦੀਪ ਸੀਗਾ ਲੜਕਾ ਠਿਕਰੀਵਾਲ ਦਾ। ਇਹਦਾ ਕੁੜੀ ਸੀਗੀ ਛੀਨੀਵਾਲ ਖੁਰਦ ਦੀ ਦਿਲਰਾਜ ਕੌਰ, ਉਹਦੇ ਨਾਲ ਇਹਦਾ ਪ੍ਰੇਮ ਸੀਗਾ ਮੁੰਡੇ ਦਾ। ਕਿਸੇ ਕਾਰਨਾਂ ਕਰਕੇ ਇਹਨਾਂ ਦਾ ਆਪਦੇ ਵਿੱਚ ਕੋਈ ਡਿਸਪਿਊਟ ਪੈ ਗਿਆ ਅਤੇ ਕੱਲ੍ਹ ਸਾਨੂੰ ਸੁਬਾਹ ਰੁਕਾ ਆਇਆ ਸੀਗਾ ਹਸਪਤਾਲ ਦੇ ਵਿੱਚੋਂ ਵੀ ਕੋਈ ਬੰਦੇ ਨੇ ਸੁਸਾਈਡ ਕਰ ਲਿਆ। ਅਸੀਂ ਜਦ ਦੇਖਿਆ, ਉਹ ਆਕਾਸ਼ਦੀਪ ਸੀਗਾ ਲੜਕਾ। ਅਸੀਂ ਉਹਦੇ ਡੈਡੀ ਦੇ ਬਿਆਨ 'ਤੇ, ਰਜਿੰਦਰ ਸਿੰਘ ਦੇ ਬਿਆਨ 'ਤੇ ਲੜਕੀ ਵਾਲਿਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਜੀ।
ਕਿੰਨੇ ਬੰਦਿਆਂ ਦੇ ਪਰਚਾ ਦਰਜ ਹੋਇਆ?
ਇਹ ਪੰਜ ਬੰਦਿਆਂ ਦੇ ਪ- ਮੁਕੱਦਮਾ ਦਰਜ ਹੋਇਆ ਸਰ, ਕੁੜੀ ਤੇ, ਕੁੜੀ ਦੇ ਡੈਡੀ ਤੇ, ਉਹਦੀ ਮਾਮਾ ਤੇ ਤੇ ਦੋ ਉਹਦੇ ਭਰਾ ਨੇਗੇ।
ਮੁੰਡੇ ਵਾਲੇ ਵੱਲੋਂ ਕਹਿਣਾ ਕਿ ਅੱਜ ਕੁੜੀ ਦਾ ਵਿਆਹ ਸੀ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਹਲੇ ਆਪਣੇ ਕੋਲੇ ਕੋਈ ਸਾਨੂੰ ਕੁਛ ਨਹੀਂ ਪਤਾ ਵੀ ਕਿਹਦਾ ਵਿਆਹ ਸੀਗਾ, ਕਦੋਂ ਸੀਗਾ, ਵੈਰੀਫਾਈ ਕਰ ਰਹੇ ਹੈਗੇ ਤੇ ਜਲਦੀ ਜਿਹੜੇ ਬੰਦਿਆਂ ਨੇ ਇਹਨਾਂ ਨੇ ਸਾਨੂੰ ਨਾਂ ਦਿੱਤੇ ਨੇਗੇ, ਉਹਨਾਂ ਵੀ ਸਾਡੀਆਂ ਟੀਮਾਂ ਭੇਜੀਆਂ ਹੋਈਆਂ ਨੇਗੀਆਂ, ਉਹਨਾਂ ਨੂੰ ਜਲਦੀ ਅਸੀਂ ਫੜ ਲਵਾਂਗੇ।